ਰਾਮ ਸੇਤੂ ਕਦੇ ਆਖਣਗੇ ਪੱਥਰ ਤਰਦੇ ਆ, ਪੱਥਰ ਤਰ ਸਕਦਾ? ਸੰਭਵ ਹੈ? ਝੂਠ ਜਿੰਨਾ ਮਰਜ਼ੀ ਮਾਰ ਲਓ ਕਿਸੇ ਨੂੰ, ਝੂਠ ਮਾਰਦਾ ਨਹੀਂ।
ਇਹ ਤਾਂ ਅਸੀਂ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਵੀ ਜਿਹਦੇ ਜਿਹਦੇ ਨਾਲ ਅਕਾਲ ਪੁਰਖ ਹੈ, ਉਹ ਤਾਂ ਕਹਿੰਦੇ ਅਕਾਲ ਪੁਰਖ ਤਾਂ ਵੀ ਕਹਿੰਦੇ ਡੁੱਬਦਿਆਂ ਨੂੰ ਵੀ ਤਾਰ ਦਿੰਦਾ।
ਗੁਰਬਾਣੀ ਦੇ ਵਿੱਚ ਜੇ ਨਹੀਂ, ਡੁੱਬਦਿਆਂ ਨੂੰ ਤਾਰ ਦਾ ਮਤਲਬ ਇਹ ਨਹੀਂ ਹੈ। ਡੁੱਬਦਿਆਂ ਦਾ ਮਤਲਬ ਇਹ ਹੈ ਵੀ ਜਦੋਂ ਬੰਦਾ ਜਦੋਂ ਬੰਦਾ ਚੇਤਨ ਬੰਦਾ, ਪੱਥਰ ਦਾ ਡੁੱਬਣਾ ਤੇ ਤਰਨਾ ਕੀ ਚੀਜ਼ ਹੈ? ਪੱਥਰ ਪਾਣੀ ਤੇ ਵੀ ਉਹੀ ਆ ਤੇ ਥੱਲੇ ਵੀ ਉਹੀ ਆ,
ਹੂੰ
ਠੀਕ ਹੈ ਨਾ? ਉਹ ਬੰਦੇ ਵਾਸਤੇ ਹੈ ਵੀ ਜੇ ਬੰਦਾ ਆਪਦੇ ਰਾਹ ਤੋਂ ਕੁਰਾਹ ਹੋ ਰਿਹਾ, ਰਾਹ ਤੋਂ ਕੁਰਾਹ, ਵੀ ਉਹਨੂੰ ਰਾਹ ਤੇ ਲਿਆ ਸਕਦਾ। ਤੇ ਪੱਥਰ ਨੇ ਤੇ ਬੇਜਾਨ ਚੀਜ਼ ਨੇ ਤੇ ਰਾਹ ਤੋਂ ਕੁਰਾਹ ਹੋਣਾ ਹੀ ਨਹੀਂ, ਤੇ ਜਿੱਥੇ ਧਰਤ ਪਈ ਆ ਕੋਈ ਹੋਰ ਫੋਰਸ ਉਹਦੇ ਵਿੱਚ ਆ ਵੱਜੀ ਤੇ ਪਰੇ ਹੋ ਜੂਗੀ, ਆਪਣੇ ਆਪ ਨਹੀਂ ਹੱਲਣ ਲੱਗੀ। ਉਹਦੇ ਨਾਲ ਤਕੜੀ ਜਿਹੜੀ ਨੂੰ ਹਿਲਾਉਣਾ ਹੈ ਤੇ ਉਹਨੂੰ ਹਿਲਾ ਦੂਗੀ। ਦਰਖਤ ਕਦੇ ਝੂਲੂ ਆਪਣੇ ਆਪ? ਜਦੋਂ ਹਵਾ ਵਗੂ ਤਾਂ ਝੂਲੂਗਾ,
ਹੂੰ ਹੂੰ
ਜ਼ਿਆਦਾ ਹਵਾ ਚੱਲੂ ਤੇ ਜੜ ਤੋਂ ਪੱਟਿਆ ਜਾਊਗਾ।
ਹੂੰ
ਜੇ ਦਰਖਤਾਂ ਦੇ ਵਿੱਚ ਨਾਲ ਬਾਂਸਾਂ ਦੇ ਦਰਖਤ ਹੈ ਤੇ ਖਹਿ ਕੇ ਅੱਗ ਲੱਗ ਜੂ, ਜਿਵੇਂ ਅਮਰੀਕਾ 'ਚ ਲੱਗੀ ਹੋਈ ਆ, ਅਜੇ ਤੱਕ ਨਹੀਂ ਬੁਝੀ,
ਹੂੰ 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 ਅਜੇ ਤੱਕ ਨਹੀਂ ਬੁਝੀ, ਹੂੰ
ਅਜੇ ਤੱਕ ਨਹੀਂ ਬੁਝੀ, ਹਿਸਾਬ ਲਾ ਲਓ ਤੁਸੀਂ। ਨਾਲੇ ਕਿੰਨਾ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਵਿਗਿਆਨਕ ਢੰਗ ਨਾਲ ਕੋਸ਼ਿਸ਼ਾਂ ਕੀਤੀਆਂ ਨੇ, ਪਾਣੀ ਜਹਾਜ਼ਾਂ ਨਾਲ ਹੀ ਸੁੱਟਤਾ, ਗੈਸਾਂ ਸੁੱਟਤੀਆਂ।
ਨਹੀਂ ਬੁਝੀ।
ਇਹ ਗੱਲਾਂ ਮਨੁੱਖ ਦੀਆਂ ਤੇ ਪੱਥਰ ਦੀਆਂ ਸਮਾਨ ਨਹੀਂ ਹਨ। ਅਸੀਂ ਆਮ ਤੌਰ ਤੇ ਗੁਰਬਾਣੀ ਦੀ ਜਿਹੜੀ ਵਿਆਖਿਆ ਕਰਦੇ ਹਾਂ ਜਾਂ ਹਵਾਲਾ ਦਿੰਦੇ ਹਾਂ ਜਾਂ ਦ੍ਰਿਸ਼ਟਾਂਤ ਦਿੰਦੇ ਹਾਂ ਵੀ ਗੁਰਬਾਣੀ ਐਂ ਕਹਿੰਦੀ ਆ, ਗੁਰਬਾਣੀ ਜਿਸ ਪ੍ਰਸੰਗ 'ਚ ਕਹਿੰਦੀ ਆ ਉਹ ਨਹੀਂ ਸਾਡਾ ਸਿੱਖ ਭਾਈਚਾਰਾ ਸਮਝਦਾ, ਉਹਨੂੰ ਸਮਝੋ।
ਹੂੰ
ਗੁਰਬਾਣੀ ਕੋਈ ਛੋਟੀ ਮੋਟੀ ਗੱਲ ਨਹੀਂ, ਇਹਨੂੰ ਸਮਝਣ ਲਈ ਬਹੁਤ ਵਿੱਦਿਆ ਦੀ ਲੋੜ ਆ, ਬਹੁਤ ਵਿੱਦਿਆ ਦੀ।
ਹੂੰ
ਇੱਕ ਅਨਪੜ੍ਹ ਜਿਹਾ ਭਾਈ ਜੀ ਇਹਦੀ ਵਿਆਖਿਆ ਨਹੀਂ ਕਰ ਸਕਦਾ,
ਹੂੰ
ਵਿਦਵਾਨ ਕਰ ਸਕਦੇ ਨੇ। ਇਹ ਜਦੋਂ ਜਿਹਨੂੰ ਅਸੀਂ ਭਗਤੀ ਮੂਵਮੈਂਟ ਕਹਿੰਦੇ ਆ ਨਾ, ਉਸ ਵਕਤ ਪੰਜ ਸੌ ਵਰ੍ਹੇ ਦੀ ਇਤਿਹਾਸ, ਪੰਜ ਸੌ ਵਰ੍ਹਿਆਂ ਦੀ ਹਿੰਦੁਸਤਾਨ ਦੀ ਧਰਤੀ ਦੇ ਵਿਵੇਕ ਦਾ ਇੱਕ ਨਮੂਨਾ ਹੈ।
ਹੂੰ
ਉਹਨਾਂ 'ਚ ਭਗਤ ਵੀ ਆਏ, ਭੱਟ ਵੀ ਆਏ,
ਹੂੰ
ਹੈਂ, ਧੰਨੇ ਜੱਟ ਹੋਰੀ ਵੀ ਆ ਗਏ, ਗੁਰੂ ਵੀ ਆ ਗਏ, ਕਬੀਰ ਵਰਗੇ ਵੀ ਆ ਗਏ, ਭਗਤ ਰਵਿਦਾਸ ਵਰਗੇ ਵੀ ਆ ਗਏ।
ਹੂੰ ਗੁਰੂ ਵੀ ਆ ਗਏ, ਹੂੰ
ਉਹਨਾਂ ਦੀ ਇੱਕ ਬਹੁਤ ਵੱਡੀ ਚੇਤਨਾ ਸੀ। ਜਿਵੇਂ ਕਿ ਯੂਰਪ ਦੇ ਵਿੱਚ ਰੈਂਸ ਦਾ ਪੀੜ ਆਇਆ, ਨਵ ਜਾਗਰਣ, ਇਹ ਸਾਡਾ ਨਵ ਜਾਗਰਣ ਦਾ ਪੀੜ ਸੀ।
ਹੂੰ
ਇਹ ਭਗਤੀ ਸ਼ਬਦ ਤਾਂ ਉਹਨਾਂ ਲਈ ਛੋਟਾ ਹੈ, ਇਸ ਤੋਂ ਵੀ ਵੱਡਾ ਸੀ।
ਹੂੰ
ਉਹਨੂੰ ਮਤਲਬ ਰੂਹਾਨੀਅਤ ਦੇ ਉੱਤੇ ਖੇੜਾ ਲਿਆਉਣਾ, ਵਸਣਾ ਕਿਵੇਂ ਆ ਉਹਦਾ ਪਤਾ ਕਰਨਾ, ਕਰਮਕਾਂਡ ਤੋਂ ਕਿਵੇਂ ਬਚਣਾ ਉਹਦਾ ਪਤਾ ਕਰਨਾ, ਇਹ ਸੀ ਉਸ ਵਕਤ ਦੀ ਜਿਨ੍ਹਾਂ ਦੀ ਅਕਸਰ ਅਸੀਂ ਦ੍ਰਿਸ਼ਟਾਂਤ ਦਿੰਦੇ ਹਾਂ।
ਹੂੰ ਨਹੀਂ ਨਹੀਂ, ਤੁਸੀਂ ਗੱਲ ਕਹਿ ਰਹੇ ਹੋ ਵੀ ਹੋਏ ਹੀ ਨਹੀਂ ਹੈਗੇ।
ਵੇਖੋ ਇਹਦੇ ਤਾਂ
ਨਹੀਂ, ਆਪਾਂ ਇੰਨੇ ਗ੍ਰੰਥ ਹੋ ਗਏ, ਇਹਨਾਂ ਗ੍ਰੰਥ ਲਿਖੇ ਹੋਏ ਨੇ।
ਗ੍ਰੰਥ ਲਿਖ ਦੇਣਾ, ਮੈਂ ਵੇਖੋ ਮਿਤਿਹਾਸ ਤੇ ਇਤਿਹਾਸ 'ਚ ਫਰਕ ਹੈ, ਯਾਦ ਰੱਖਿਓ। ਮਿਤਿਹਾਸ ਦਾ ਕੋਈ ਵੀ ਸੋਮਾ ਨਹੀਂ, ਮੈਂ ਕਹਿ ਰਿਹਾ ਕਿਉਂਕਿ ਮੈਂ ਪੜ੍ਹਿਆ, ਮੈਂ ਸਾਰੇ ਦੁਨੀਆ ਦੇ ਧਰਮਾਂ ਦੇ ਇਤਿਹਾਸਕ ਗ੍ਰੰਥ ਪੜ੍ਹਦਾ, ਈਸਾਈਆਂ ਦੇ, ਰਮਾਇਣ, ਮਹਾਭਾਰਤ, ਵੇਦ, ਕਿਹੜੀ ਚੀਜ਼ ਨਹੀਂ, ਪੁਰਾਣ, ਉਪਨਿਸ਼ਦਾਂ, ਸਾਰੀਆਂ ਇਹ ਲਗਾਤਾਰ
ਰਮਾਇਣ ਪੜ੍ਹੀ ਹੈ ਤੁਸੀਂ? ਹੂੰ
ਇਸਲਾਮ ਦਾ ਸਾਰਾ, ਯਹੂਦੀਆਂ ਦਾ ਸਾਰਾ, ਈਸਾਈਅਤ ਦਾ ਸਾਰਾ, ਬੋਧੀਆਂ ਦਾ, ਜੈਨੀਆਂ ਦਾ, ਪਾਰਸੀਆਂ ਦਾ, ਸਾਰੇ ਪੜ੍ਹੇ ਨੇ। ਮਿਥਿਹਾਸ ਤੇ ਇਤਿਹਾਸ 'ਚ ਫਰਕ ਹੈ। ਇਤਿਹਾਸ ਚੀਜ਼ ਸਪਸ਼ਟ ਹੁੰਦੀ ਹੈ, ਮਿਥਿਹਾਸ ਸਿਰਫ ਕਲਪਨਾ ਹੁੰਦੀ ਹੈ, ਮਿੱਥੀ ਹੋਈ ਕਲਪਨਾ।
ਹੂੰ
ਇਹ ਬਹੁਤ ਜਿਹੀਆਂ ਚੀਜ਼ਾਂ ਅਸੀਂ ਕਲਪਨਾ ਨਾਲ ਪੈਦਾ ਕੀਤੀਆਂ। ਕਲਪਨਾ ਹਾਂ ਕੀਤੀ ਹੁੰਦੀ ਹੈ ਕਿਸੇ ਕਵੀ ਨੇ, ਕਵੀ ਦੀ ਕਲਪਨਾ ਦਾ ਅਧਿਕਾਰ ਹੈ, ਅਧਿਕਾਰ ਹੈ।
ਹੂੰ
ਵਾਲਮੀਕ ਨੂੰ ਕਲਪਨਾ ਕਰਨ ਦਾ ਅਧਿਕਾਰ ਹੈ, ਉਹ ਬਹੁਤ ਵੱਡਾ ਐਪਿਕ ਰਾਈਟਰ ਸੀ। ਵੇਦ ਵਿਆਸ ਨੂੰ ਕਲਪਨਾ ਕਰਨ ਦਾ ਅਧਿਕਾਰ ਹੈ, ਉਹ ਬਹੁਤ ਵੱਡਾ ਆਪਣੇ ਵੇਲੇ ਦਾ ਮਹਾਕਵ ਮਹਾਕਵੀ ਸੀ, ਐਪਿਕ ਰਾਈਟਰ।
ਹੂੰ
ਇਸੇ ਤਰ੍ਹਾਂ ਹੋਮਰ ਵਰਗੇ ਨੇ ਯੂਰਪ ਦੇ ਵਿੱਚ, ਯੂਨਾਨ ਦੇ ਵਿੱਚ, ਰੋਮ ਦੇ ਵਿੱਚ, ਉਹਨਾਂ ਨੂੰ ਅਧਿਕਾਰ ਹੈ। ਕਲਪਨਾ ਤੇ ਕੋਈ ਨਹੀਂ, ਪਰ ਇਤਿਹਾਸ ਤੇ ਮਿਥਿਹਾਸ ਨੂੰ ਬਿਲਕੁਲ ਮੰਨਣਾ ਪਊਗਾ। ਇਤਿਹਾਸ ਬਿਲਕੁਲ ਸਮੇਂ ਤੇ ਸਥਾਨ ਦੇ ਵਿੱਚ ਗੁਜ਼ਰੀ ਹੋਈ ਘਟਨਾ ਹੁੰਦੀ ਹੈ ਤੇ ਮਿਥਿਹਾਸ ਸਿਰਫ ਕਲਪਨਾ ਹੁੰਦੀ ਹੈ।
ਮੈਂ ਇੱਕ ਗੱਲ ਕਹਿ ਰਿਹਾ ਵੀ ਜਦੋਂ ਰਾਮ ਮੰਦਿਰ ਬਣਿਆ, ਠੀਕ ਹੈ, ਰਾਮ ਮੰਦਿਰ ਤੋਂ ਪਹਿਲਾਂ ਜਜਮੈਂਟਸ ਆਈਆਂ ਤੇ ਜਜਮੈਂਟਸ ਦੇ ਵਿੱਚ ਪਹਿਲਾਂ ਜਦੋਂ ਸਾਰਾ ਕੁਝ ਕੇਸ ਚੱਲ ਰਿਹਾ ਸੀ ਤਾਂ ਉਸ ਸਮੇਂ ਸਾਰਾ ਕੁਝ ਕਲੀਅਰ ਕੀਤਾ ਗਿਆ, ਇਤਿਹਾਸਕ ਤੌਰ ਤੇ ਦੇਖਿਆ ਗਿਆ ਵੀ ਹਾਂ ਰਾਮ ਹੋਏ ਨੇ, ਅਯੋਧਿਆ ਦੇ ਵਿੱਚ ਹੋਏ ਹੈ ਤੇ ਉਹਨਾਂ ਨੇ ਉਹਨਾਂ ਦਾ ਮੰਦਿਰ ਸੀਗਾ ਇੱਥੇ, ਇਹ ਸਾਰਾ ਕੁਝ ਦੇਖਿਆ ਗਿਆ ਵੀ ਉਹਨਾਂ ਦਾ ਮੰ ਹੂੰ ਹੂੰ
ਬਣੇ, ਹਾਂ, ਹੂੰ ਆ ਗਈ, ਹੂੰ ਹੂੰ ਨਹੀਂ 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 ਇਹ ਤਾਂ ਵੇਖੋ, ਇਹ ਇਹੋ ਜਿਹੀ ਕੋਈ ਗੱਲ ਨਹੀਂ। ਉਹਨਾਂ ਦੀ ਜੱਜਮੈਂਟ ਮੈਂ ਵੀ ਪੜ੍ਹੀ ਆ, ਫੈਸਲੇ ਮੈਂ ਪੜ੍ਹਿਆ, ਇਹੀ ਜਿਹਾ ਉਹਦੇ 'ਚ ਕੋਈ ਹਵਾਲਾ ਨਹੀਂ। ਜੱਜਾਂ ਨੂੰ ਵੀ ਪਤਾ ਸੀ ਜੋ ਕਰ ਰਹੇ ਹਾਂ ਵੀ ਕਲੇਸ਼ ਮੁਕਾਉਣ ਲਈ ਕਰ ਰਹੇ ਹਾਂ।
ਤੁਸੀਂ ਕਹਿ ਰਹੇ ਕਲੇਸ਼ ਮੁਕਾਉਣ ਲਈ ਹੋਇਆ।
ਹਾਂ, ਵੀ ਕਿਉਂ ਬਿਨਾਂ ਗੱਲ ਤੋਂ ਕਲੇਸ਼, ਵੀ ਇੱਕ ਪਾਸੇ ਮਸਜਿਦ ਹੋ ਜਾਏ, ਇੱਕ ਪਾਸੇ ਮੰਦਰ ਹੋ ਜਾਏ, ਹੋ ਜਾਏ, ਕਿਸੇ ਨੂੰ ਕੀ ਇਤਰਾਜ਼ ਹੈ?
ਹੂੰ
ਹੈਂ, ਉਹ ਗੱਲ ਤਾਂ ਇਹ ਆ ਵੀ ਨਹੀਂ ਜੀ ਇੱਥੇ ਹੀ ਸਾਡਾ ਮੰਦਰ ਹੈ ਜੀ, ਉਹ ਆਦਾ ਇੱਥੇ ਹੀ ਸਾਡੀ ਮਸਜਿਦ ਹੈ ਜੀ, ਕੋਈ ਆਦਾ ਮੀਰ ਬਾਕੀ ਨੂੰ ਬਣਾ ਲਈ, ਕੋਈ ਆਦਾ ਬਾਬਰ ਨੇ ਬਣਾ ਲਈ। ਹੈਂ, ਮੈਂ ਤਾਂ ਇਹਨੂੰ ਕਹਿੰਦਾ ਵੀ ਜਦੋਂ ਬਾਬਰ ਨੂੰ ਫਿਰ ਤੁਸੀਂ ਉਸੇ ਵਕਤ ਹੀ ਕੁੱਟਣ ਦੇ ਖੜ੍ਹੇ ਹੋ ਕੇ, ਤੁਸੀਂ ਤਾਂ ਉਹਦੀਆਂ ਚੌਦਾਂ ਪੀੜ੍ਹੀਆਂ ਦਾ ਰਾਜ 'ਚ ਭੋਗ ਲਿਆ, ਇੱਕ ਨਾ ਅੱਧਾ ਦੋ ਨਾ ਤਿੰਨ, ਚੌਦਾਂ ਪੀੜ੍ਹੀਆਂ ਦਾ ਰਾਜ। ਜੇ ਮੈਂ ਸਾਨੂੰ ਸਾਰੀਆਂ ਗਿਣਾ ਦਿਆਂ ਤੁਸੀਂ ਆਖੋਗੇ ਹੈਂ ਬਾਪੂ ਕਿੱਥੋਂ ਯਾਦ ਕਰੀ ਬੈਠਾ। ਬਾਬਰ ਤੋਂ ਲੈ ਕੇ ਬਾਬਰ, ਹਮਾਯੂ, ਅਕਬਰ, ਜਹਾਂਗੀਰ, ਸ਼ਾਹਜਹਾਂ, ਔਰੰਗਜ਼ੇਬ, ਬਹਾਦਰ ਸ਼ਾਹ ਪਹਿਲਾ, ਜਹਾਂਦਾਰ, ਫਰੁਖਸੀਅਰ, ਬਹਾਦਰ ਸ਼ਾਹ ਦੂਜਾ, ਚੌਦਾਂ, ਦੋ ਵਿੱਚ ਹੋਰ ਨੇ, ਤੇ ਉਹ ਉਹਨਾਂ ਨੂੰ ਮੁਗਲ ਖਾਨਦਾਨ ਦੇ ਬੰਦਿਆਂ ਨੂੰ ਨਾਦਰ ਸ਼ਾਹ ਨੇ ਤੇ ਅਬਦਾਲੀ ਨੇ ਤਾਂ ਕੁੱਟਤਾ ਬਾਹਰੋਂ ਆ ਕੇ, ਇਹਨਾਂ ਤੋਂ ਕੁਝ ਨਹੀਂ ਹੋਇਆ ਆਪਣੇ ਵਾਲਿਆਂ ਤੋਂ। ਆਪਾਂ ਟੋਲਰੇਟ ਕੀਤਾ ਨਾ, ਪੈ ਜਾਂਦੇ ਮਗਰ, ਆਬਾਦੀ ਵੀ ਆਈ ਉਹਨਾਂ ਨਾਲੋਂ ਵੱਡੀ, ਤੇ ਸਾਰਾ ਦਿਨ ਮੈਂ ਸਿਰ ਝੁਕਾਉਣ ਤੇ ਲੱਗੇ ਹੋਏ ਆ ਇਹ, ਕਿਉਂਕਿ ਜਿਹੜੀਆਂ ਸਾਡੀਆਂ ਪੁਜਾਰੀ ਸ਼੍ਰੇਣੀਆਂ ਨੇ ਨਾ, ਉਹ ਮੁਲਕ ਨੂੰ ਪੁੱਠੇ ਪਾਸੇ ਜ਼ਰੂਰ ਤੋਰਦੀਆਂ।
ਹੂੰ ਗੁਰੂ ਸਾਹਿਬ ਤਾਂ ਖੜੇ ਇਹਨਾਂ ਦੇ ਖਿਲਾਫ।
ਗੁਰੂ ਸਾਹਿਬ ਜਦੋਂ ਖੜੇ ਸੀ ਰਾਜ ਸੱਤਾ ਵੇਲੇ, ਜਦੋਂ ਗੁਰੂ ਸਾਹਿਬ ਉੱਠੇ ਨਾ ਪੰਜਵੇਂ ਪਾਤਸ਼ਾਹ ਤੋਂ ਬਾਅਦ, ਪੰਜਵੇਂ ਪਾਤਸ਼ਾਹ ਨਾਲ ਬਾਕਾਇਦਾ ਧੱਕਾ ਹੋਇਆ, ਜਹਾਂਗੀਰ ਨੇ ਕੀਤਾ। ਉਹ ਤਾਂ ਕਹਿੰਦਾ ਵੀ ਅਰਜਨ ਦੇਵ ਨਾਂ ਦਾ ਹਿੰਦੂ ਜਿਹਨੇ ਆਪਦੀ ਕੂੜ ਦੀ ਦੁਕਾਨ ਗਰਮ ਕਰ ਰੱਖੀ ਸੀ
ਹਿੰਦੂ ਹੂੰ
ਤੇ ਉਹ ਸਾਧੂ ਮਹਾਤਮਾ ਵਰਗੇ ਕੱਪੜੇ ਪਾਉਂਦਾ ਸੀ, ਤੁਝ ਕੇ ਜਹਾਂਗੀਰ ਵਿੱਚ ਲਿਖਿਆ ਹੋਇਆ।
ਹੂੰ
ਤੇ ਮੈਨੂੰ ਵੀ ਬਹੁਤ ਦੇਰ ਤੋਂ ਰੜਕ ਰਿਹਾ ਸੀ ਕਿ ਹਿੰਦੂ ਤੇ ਮੁਸਲਮਾਨ ਉਹਦੇ ਸ਼ਰਧਾਲੂ ਹੋ ਰਿਹਾ।
ਹੂੰ
ਉਹਨੂੰ ਕੂੜ ਦੀ ਦੁਕਾਨ ਦੱਸਦਾ ਸੀ ਜਹਾਂਗੀਰ,
ਹੂੰ
ਤੇ ਉਹਨੂੰ ਤੱਤੀ ਤਵੀ ਤੇ ਬਹਾਤਾ। ਜਿਹੜੇ ਬਾਬਾ ਨੇ ਕੀੜੀ ਨਹੀਂ ਮਾਰੀ ਉਹਨੂੰ ਤੱਤੀ ਤਵੀ ਤੇ। ਤੇ ਉਦੋਂ ਪੰਜਾਬ ਦੇ ਲੋਕ ਕਿੱਧਰ ਸੀ? ਲਾਹੌਰ ਦੇ ਲੋਕ ਉੱਠ ਖੜਦੇ, ਜਹਾਂਗੀਰ ਨੂੰ ਪੈ ਜਾਂਦੇ। ਇਹਨਾਂ ਦਾ ਤਕੜਾ ਨਹੀਂ ਸੀ ਜਹਾਂਗੀਰ, ਅਯਾਸ਼ ਬੰਦਾ ਸੀ, ਫੀਮ ਖਾਣਾ, ਠੀਕ ਹੈ ਨਾ, ਉਹਦੇ ਨਾਲ ਪੰਗੇ ਨਹੀਂ ਲੈਣੇ। ਮਗਰੋਂ ਗੱਲਾਂ ਕਰੀ ਜਾਂਦੇ ਆ। ਇਤਿਹਾਸ ਨੂੰ ਸੋਚ ਕੇ ਉਹਦੇ ਤੇ ਅਸਰ ਕਰਨਾ ਚਾਹੀਦਾ, ਫਿਰ ਸੱਚਾਈ ਸਾਹਮਣੇ ਆ ਜਾਂਦੀ ਹੈ। ਉਹ ਹੀ ਕਰਦੇ ਨਹੀਂ ਹੁਣ।
ਗੁਰੂ ਹਰਗੋਬਿੰਦ ਸਾਹਿਬ ਜੀ ਤਾਂ ਫਿਰ ਖੜੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ।
ਫਿਰ ਕਿੰਨਾ ਕੁ ਰਹੇ ਵਿਚਾਰੇ, ਕਿੰਨਾ ਕੁ ਚਿਰ ਜੀਵੇ।